ਸੰਤਾਈਆਂ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ ਜਿਹੜੀ ਅੱਜ ਆਪਾਂ ਭਰਤੀ ਕਮੇਟੀ ਦੀ ਅਨਾਉਂਸਮੈਂਟ ਕੀਤੀ ਆ ਉਹਦੇ 'ਚ ਜਿਹੜੇ ਉਮੀਦਵਾਰਾਂ ਦੇ ਨਾਮ ਹੀ ਤੁਹਾਨੂੰ ਦੱਸ ਦਿੱਤੇ ਗਏ ਆ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਅੱਗੇ ਹੋ ਕੇ ਪੰਜਾਬ ਪੰਜਾਬੀਅਤ ਨੂੰ ਬਚਾਉਣ ਵਾਸਤੇ ਜੋ ਸਾਡਾ ਇੱਕ ਉਹ ਦਿਨ ਅਸੀਂ ਮਾਗੀ ਦੇ ਮੇਲੇ ਤੇ ਇੱਕ ਕਿਹਾ ਸੀ ਪੰਥ ਬਚਾਓ ਪੰਜਾਬ ਚਾਓ ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਆਪਣੇ ਪੰਜਾਬ ਨੂੰ ਬਚਾਈਏ ਪੰਜਾਬ ਦੇ ਹੱਕਾਂ ਹਕੂਕਾਂ ਨੂੰ ਬਚਾਈਏ ਆਪਣੀ ਬੋਲੀ ਨੂੰ ਬਚਾਈਏ ਸਾਰੇ ਪੰਜਾਬੀਆਂ ਦੀ ਪਾਰਟੀ ਆ ਤੇ ਸਾਰੇ ਜਣੇ ਇੱਥੇ ਸਹਿਯੋਗ ਕਰਨ ਤੇ ਸਾਰੇ ਜਣੇ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਜਿਹੜਾ ਜਿੱਦਾਂ ਪੰਜਾਬ ਦਾ ਪਹਿਲਾ ਨਾਂ ਸੀਗਾ ਪੰਜਾਬ ਹਿੰਦੁਸਤਾਨ ਚ ਪਹਿਲੇ ਨੰਬਰ ਤੇ ਸੀਗਾ ਅੱਜ ਬਹੁਤ ਪਿੱਛੇ ਪਚੜ ਚੁੱਕਾ ਹੈ ਰਾਜਨੀਤਿਕ ਤੌਰ ਤੇ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਸਾਰੇ ਪਾਸੇ ਸਾਡੇ ਚ ਬਹੁਤ ਵੱਡੀ ਗਰਾਵਟ ਆ ਚੁੱਕੀ ਆ ਇਸ ਕਰਕੇ ਉਹਨੂੰ ਦੂਰ ਕਰਨ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਹਮਲਾ ਮਾਰੀਏ ਤੇ ਜੋ ਪੰਜਾਬ ਦੀ ਪਹਿਲੀ ਆਨ ਸ਼ਾਨ ਸੀ ਉਹਨੂੰ ਬਹਾਲ ਕਰੀਏ ਤਕਸਿੰਮ ਸਿੰਘ ਜੀ ਜਿਹਦਾ ਤੁਸੀਂ ਲੁਧਿਆਣਾ ਦਾ ਗਠਨ ਕਰਤਾ ਹੈ ਲੁਧਿਆਣਾ ਦੇ ਬਾਏ ਇਲੈਕਸ਼ਨ ਹੈ ਤੁਹਾਡਾ ਕੈਂਡੀਡੇਟ ਕਰੂਗਾ ਕੀ ਸਮਰਥਨ ਕਰੂਗਾ ਨੇ ਅਸੀਂ ਅਜੇ ਫਿਲਹਾਲ ਅਜੇ ਸੰਗਠਨ ਖੜਾ ਕਰ ਰਹੇ ਹਾਂ ਫਿਰ ਵੀ ਅਸੀਂ ਜੋ ਸਾਡੇ ਸੰਗਠਨ ਦੇ ਮੈਂਬਰ ਹੋਣਗੇ ਲੁਧਿਆਣਾ ਜ਼ਿਲ੍ਹੇ ਦੇ ਜਾਂ ਇਸ ਸ਼ਹਿਰ ਦੇ ਉਹ ਉਹ ਵਿਚਾਰ ਕਰਨਗੇ ਕਿ ਸਾਨੂੰ ਇੱਕ ਹਾਲਾਤਾਂ ਦੇ ਹਿਸਾਬ ਨਾਲ ਸਾਨੂੰ ਇਹ ਇਲੈਕਸ਼ਨ ਲੜਨ ਵਾਸਤੇ ਜਾਂ ਸਾਰੇ ਅਸੀਂ ਕੋਈ ਬਾਅਦ ਵਿੱਚ ਫੈਸਲਾ ਕਰਾਂਗੇ ਜੇ ਫਿਲਹਾਲ ਅਸੀਂ ਕੋਈ ਇਹਦੇ ਇਹਦੇ ਵਾਸਤੇ ਇੱਕ ਇਹ ਜੀ ਦੇ ਕੋਈ ਕੁਝ ਨਹੀਂ ਕਹਿ ਸਕਦੇ ਕਿ ਅਸੀਂ ਇਲੈਕਸ਼ਨ ਲੜਾਂਗੇ ਨਾ ਲੜਾਂਗੇ ਪਹਿਲਾਂ ਅਸੀਂ ਆਪਣੇ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਸੋਚ ਰਹੇ ਹਾਂ ਕਿ ਪਹਿਲਾਂ ਅਸੀਂ ਸਾਰੀ ਉਹਦੀ ਤਿਆਰੀ ਕਰੀ ਅਗਿਆਨੀ ਜੀ ਲਈ ਇਹ ਗੱਲ ਕਹੀ ਗਈ ਹੈ ਕਿ ਅਗਿਆਨੀ ਜੀ ਬੈਕਵਾਰਡ ਹੰਤੀ ਜੀ ਤਾਂ ਉਹਨਾਂ ਨੂੰ ਉਹਦਾ ਤੋਂ ਬਖਵਾਣ ਹੋ ਗਿਆ ਕੀ ਕਰਾਂ ਜਾਨੀ ਨਹੀਂ ਮੇਰੇ ਖਿਆਲ ਇਹ ਇਹੋ ਜਿਹੇ ਇਲਜ਼ਾਮ ਤੇ ਥੋੜੇ ਜਿਹਾ ਵੈਸੇ ਗਲਤ ਹੈ ਉਹ ਉਹ ਬੜੇ ਚਿਰ ਤੋਂ ਬੈਕਵਾਰਡ ਸੀ ਜਾਂ ਕੁਝ ਵੀ ਉਹ ਬੜੇ ਚਿਰ ਤੋਂ ਇਸ ਅਹੁਦੇ ਤੇ ਰਹੇ ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਜੋ ਅਕਾਲੀ ਦਲ ਉਹ ਉਹਨਾਂ ਨੇ ਕੀਤਾ ਗਿਆ ਉਹ ਬਹੁਤ ਗਲਤ ਕੀਤਾ ਗਿਆ ਕਿਉਂਕਿ ਉਹਨਾਂ ਨੂੰ ਬੜਾ ਲੰਮਾ ਸਮਾਂ ਟਾਈਮ ਉਹਨਾਂ ਨੇ ਅਹੁਦੇ ਤੇ ਰੱਖਿਆ ਜਿੰਨਾ ਚਿਰ ਉਹਨਾਂ ਦੇ ਹਾਂ ਹਾਂ ਮਲਉਂਦੇ ਰਹੇ ਉਹਨਾਂ ਚਿਰ ਤੇ ਬਹੁਤ ਠੀਕ ਸੀ ਜਿਹੜਾ 2 ਦਸੰਬਰ ਨੂੰ ਉਹਨਾਂ ਨੇ ਡਟ ਕੇ ਜੋ ਸਹੀ ਤਰੀਕੇ ਨਾਲ ਫੈਸਲਾ ਹੋਣਾ ਸੀਗਾ ਉਹ ਕੀਤਾ ਤੇ ਉਹ ਤੋਂ ਇਹ ਜਿਹੜੀ ਉਹ ਤੇਰਾ ਕਾਫੀ ਬਖਰਾੜ ਸੀ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਹਰਪ੍ਰੀਤ ਸਿੰਘ ਨੂੰ ਉਹ ਉਹਨੇ ਉਦੋਂ ਤੋਂ ਹੀ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਤੇ ਆਸਤੇ ਆਸਤੇ ਇਸ ਮਕਾਮ ਤੇ ਲੈ ਆਂਦਾ ਕਿ ਉਹਨਾਂ ਨੂੰ ਜਿਹੜਾ ਬੜੇ ਦੁੱਖਦਾਈ ਗੱਲ ਹੈ ਕਿ ਇੱਕ ਜਥੇਦਾਰ ਨੂੰ ਇਸ ਤਰੀਕੇ ਨਾਲ ਬਰਖਾਸਤ ਕਰਨਾ ਜਾਂ ਕਰਨਾ ਮੇਰੇ ਖਿਆਲ ਕੇ ਇਹ ਸਿੱਖ ਪੰਥ ਨੂੰ ਇਹਦੇ ਵਾਸਤੇ ਵਿਚਾਰ ਕਰਨ ਦੀ ਲੋੜ ਹੈ ਅਸੀਂ ਇਸ ਕਿਲ ਦੀ ਨਖੇਦੀ ਕਰਦੇ ਹਾਂ ਕਿ ਇਹ ਜਿਹੜਾ ਕਿ ਉਹ ਦਬਾਅ ਬਣਾ ਕੇ ਜਥੇਦਾਰਾਂ ਦੇ ਉੱਪਰ ਜਾਂ ਕੋਈ ਉਹ ਫੈਸਲੇ ਨੂੰ ਦੁਬਾਰਾ ਆਪਣੇ ਮੁਤਾਬਕ ਘਟਾਲਣਾ ਚਾ ਰਹੇ ਆ ਪਰ ਉਹ ਹੁਣ ਸਿੱਖ ਪੰਥ ਉਸ ਚੀਜ਼ ਦੀ ਉਹਨੂੰ ਬਰਦਾਸ਼ਤ ਨਹੀਂ ਕਰ ਗਾ। ਜੇ ਜੀ ਜੇਰ ਤੁਹਾਡੇ ਕੋ ਆਂਦੇ ਨੇ ਉਸ ਨੂੰ ਸਮਰਥਨ ਦਿੰਦੇ ਆ। ਆ ਸਾਡਾ ਸਮਰਥਨ ਉਹਨਾਂ ਦੇ ਨਾਲ ਆ ਜੀ ਅਸੀਂ ਇਹ ਚੀਜ਼ ਦੇ ਕੋ ਨਾਲ ਧੱਕਾ ਹੋਇਆ ਤੇ ਅਸੀਂ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਨਾਲ ਆ ਬੜੀ ਵੱਡੀ ਸ਼ਖਸੀਅਤ ਉਹ ਵੀ ਉਹਨਾਂ ਕੋਲ ਬਹੁਤ ਗਿਆਨ ਭੰਡਾਰ ਰਿਹਾ ਚੰਗੇ ਬਹੁਤ ਵਧੀਆ ਪ੍ਰਚਾਰਕ ਵੀ ਆ ਬੜੇ ਅਹੁਦੇ ਤੇ ਰਹੇ ਆ। ਅਸੀਂ ਚਾਹੁੰਦੇ ਆ ਕਿ ਪੰਜਾਬ ਚ ਜਿਹੜੇ ਇਹ ਧਰਮ ਪ੍ਰਚਾਰ ਦੀ ਵੀ ਬਹੁਤ ਵੱਡੀ ਲਹਿਰ ਇਹ ਸ਼ੁਰੂਆਤ ਕਰਨ ਦੀ ਲੋੜ ਹੈ ਕਿ ਸਾਡੀ ਨੌਜਵਾਨੀ ਜਿਹੜੀ ਹੈ ਨਸ਼ਿਆਂ 'ਚ ਬਹੁਤ ਵੱਡਾ ਸਾਡਾ ਧਰਮ ਪਰਿਵਰਤਨ ਹੋ ਰਿਹਾ ਹੈ ਕਈ ਚੀਜ਼ਾਂ ਸਾਰਿਆਂ ਨੂੰ ਰਾਜ ਮੇਰੇ ਇਧਰ ਵੀ ਬੜਾ ਮਾਰਨਾ ਚਾਹੀਦਾ ਸਾਰੇ ਭਾਜਪਾ ਨੇ ਕਦੇ ਉਹਨਾਂ ਦੇ ਪਿੱਛੇ ਸਟੈਂਡ ਲਿਆ ਕਿਉਂਕਿ ਜਿਹੜਾ ਭਾਜਪਾ ਨੇ ਇਹ ਗੱਲ ਕਹੀ ਹੈ ਤੁਸੀਂ ਕੀ ਸਮਝਦੇ ਹੋ ਉਸ ਜਿਹਨੇ ਕਿਸ ਤਰ੍ਹਾਂ ਦੇ ਨੇ ਮੈਂ ਤਾਂ ਸੋਚਦਾ ਕਿ ਉਹ ਜਦੋਂ ਵੀ ਕਿਸੇ ਨਾਲ ਬੇਇਨਸਾਫੀ ਹੁੰਦੀ ਉਹ ਸਾਰਿਆਂ ਨੂੰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਹ ਇਸ ਚੀਜ਼ ਦਾ ਤਾਂ ਸਮਰਥਨ ਕਰਨਾ ਚਾਹੀਦਾ ਅਸੀਂ ਇਹ ਕੇ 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 ਬੀਜੇਪੀ ਚ ਵੀ ਬਹੁਤ ਚੰਗੇ ਬੰਦੇ ਜਿਹੜੇ ਸਿੱਖ ਕੋਈ ਹੋ ਸਕਦੇ ਆ ਸਾਰੇ ਉਹ ਜਥੇਦਾਰ ਦਾ ਵੀ ਸਾਰੇ ਉਹ ਪੂਰੇ ਸਿੱਖ ਪੰਦੇ ਜਜਦਾਰ ਹੁੰਦੇ ਉਹ ਉਹ ਪਾਰਟੀਬਾਜ਼ੀ ਦੇ ਕਿਸੇ ਇੱਕ ਪਾਰਟੀ ਦੇ ਹੁਨਦਸ ਕਰਕੇ ਉਹਨਾਂ ਨੂੰ ਕਈਆਂ ਨੇ ਮਿਲਿਆ ਹੋਊਗਾ ਕਈਆਂ ਨੂੰ ਇਸ ਚੀਜ਼ ਦਾ ਬੁਰਾ ਲੱਗਾ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਖੜਿਆ ਜਾਣਾ ਇਸ ਸਰਕੇ ਸਾਰੇ ਜੇ ਜੋ ਵੀ ਉਹ ਇਹਦੇ ਵਾਸਤੇ ਆਵਾਜ਼ ਬੁਲੰਦ ਕਰਦਾ ਉਹਦਾ ਧੰਨਵਾਦ ਕੀਤਾ ਦੀ ਰਿਹਾਈ ਵਾਸਤੇ ਕਿ ਆਪ ਕਿੰਨੇ ਪ੍ਰਿਆਸ ਹੂ ਹੋ ਰਹੇ ਨੇ ਤਦ ਤੱਕ ਹੋ ਸਕੇ ਇਹ ਇਹਦੇ ਵਾਸਤੇ ਜੀ ਅਸੀਂ ਤੇ ਕਾਨੂੰਨੀ ਲੜਾਈ ਲੜ ਰਹੇ ਆ ਤੇ ਉਹਦੀ ਮਿਰਖਾ ਦਾ 17 ਤਰੀਕ ਵੀ ਆ ਤੇ ਬਾਕੀ ਅਸੀਂ ਆ ਇਹ ਸਾਰਾ ਮਾਮਲਾ ਸੰਗਤਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ ਬਾਕੀ ਸੰਗਤਾਂ ਉਹ ਅਮਰਤਪਾਲ ਵੀ ਉੱਥੇ ਚੜ੍ਹਦੀ ਕਲਾ ਚ ਆ ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਜਿਹੜਾ ਖਡੂਰ ਸਾਹਿਬ ਦੇ ਇਹ ਵੋਟਰਾਂ ਨਾਲ ਇੱਕ ਬਹੁਤ ਵੱਡਾ ਧੱਕਾ ਹੋ ਰਿਹਾ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਚਾਹੁੰਦੇ ਹਾਂ ਕਿ ਉਹਨਾਂ ਦੇ ਜੋ ਵੋਟਰਾਂ ਦੇ ਹੱਕ ਨਾ ਮਾਰੇ ਜਾਣ ਇਸ ਕਰਕੇ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ 'ਚ ਲਿਆਉਣ ਦੀ ਉਹ ਆਪਣੇ ਪੰਜਾਬ ਦੀ ਆਪਣੇ ਪੰਥ ਦੀ ਗੱਲ ਕਰਨ ਵਾਸਤੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਆਪਣੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਏਡੀ ਵੱਡੀ ਤਦਾਦ 'ਚ ਵੋਟਾਂ ਪਾ ਕੇ ਜਿਤਾਇਆ ਉਹਨਾਂ ਦੇ ਜੋ ਦੁੱਖਦਰਦ ਹੈ ਉਹ ਸਰਕਾਰ ਦੇ ਗਾੜੀ ਸ਼ਗਣ ਉਹਨਾਂ ਦਾ ਕੋਈ ਹੱਲ ਕਰ ਸਕਦੇ ਨੁਦਿਆਣਾ ਦਾ ਸੰਗਠਨ ਕਿਸ ਤਰ੍ਹਾਂ ਕੰਮ ਕਰਗੋ ਜੇ ਅਗਰ ਕੰਮ ਦੀ ਗੱਲ ਕਰੀ ਤਾਂ ਜਿਹਨੇ ਹੋਰ ਨੇ ਲੋਕ ਜੁੜੀ ਜਾਣੀ ਨਹੀਂ ਅਸੀਂ ਜੀ ਸਾਰਿਆਂ ਨੂੰ ਜੋੜਨ ਵਾਸਤੇ ਇੱਕ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਸ਼ਹਿਰ ਦੀ ਅਸੀਂ ਬਣਾਈਆਂ ਜਾਂ ਦਿਹਾਤੀ ਬਣਾਈਆਂ ਇਹ ਤੋਂ ਅੱਗੇ ਅਸੀਂ ਇਹ ਮਹੱਲਾ ਵਾਈਜ ਜਾਂ ਬਲਾਕ ਵਾਈਜ ਜਾਂ ਜਿੱਦਾਂ ਵੀ ਅੱਗੇ ਜਿਹੜੇ ਅਸੀਂ ਜਿਹੜੇ ਦਿਹਾਤੀ ਖੇਤਰ ਦੇ ਆ ਉੱਥੇ ਅਸੀਂ ਜ਼ਿਲ੍ਹੇ ਤੋਂ ਬਲਾਕ ਤੇ ਬਲਾਕ ਤੋਂ ਸਭ ਬਲਾਕ ਕਰਕੇ ਇਦਾਂ ਵੰਡ ਕੇ ਪਿੰਡਾਂ ਤੱਕ ਪਹੁੰਚ ਰਹੇ ਹਾਂ ਇਸੇ ਤਰ੍ਹਾਂ ਅਸੀਂ ਇਹ ਵਾਰਡ ਸਿਸਟਮ ਦੇ ਹਿਸਾਬ ਨਾਲ ਵਾਰਡ ਤੱਕ ਪੰਜ-ਪੰਜ ਮੈਂਬਰਾਂ ਦੀ ਕਮੇਟੀ ਬਣਾ ਕੇ ਉਹਨਾਂ ਹਰੇਕ ਘਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਰਸੇਮ ਜੀ ਤਾਂ ਰਾਸ਼ੀਪਿੰਡ ਇੰਜੀਨੀਅਰ ਨੂੰ ਪਰਮਿਸ਼ਨ ਮਿਲ ਗਈ ਹੈ ਸੱਚ ਸੱਚ ਜਾਨ ਦੀ ਹੁਣ ਅੰਮ੍ਰਿਤਪਾਲ ਨੂੰ ਹਲੇ ਤੱਕ ਪਰਮਿਸ਼ਨ ਨਹੀਂ ਮਿਲੀ ਹੈ ਫੋਟਾ ਇਹਦੇ ਬਾਰੇ ਕੀ ਕਹਿਣਾ ਹੈ ਮੈਂ ਕਹਿੰਦਾ ਕਿ ਇਹ ਬਹੁਤ ਵਧੀਆ ਗੱਲ ਹੋਈ ਹੈ ਕਿ ਰਾਸ਼ਦ ਨੂੰ ਮਿਲ ਗਈ ਹੈ ਤੇ ਮਿਲਣੀ ਚਾਹੀਦੀ ਹੈ ਕਿ ਉਹਨਾਂ ਦਾ ਸੁਧਾਨਾ ਕਾਕਿਆ ਕਿ ਉਹਨਾਂ ਨੂੰ ਜੋ ਇੰਨੇ ਲੋਕਾਂ ਨੇ ਚੁਣਿਆ ਤੂੰ ਆਪਣੇ ਗੱਲ ਜਿਹੜੀ ਪਾਰਲੀਮੈਂਟ ਚ ਕਹਿ ਸਕਣਾ ਤੇ ਇਹਦੇ ਵਾਸਤੇ ਅਸੀਂ ਸੋਨੇ ਕਿ ਉਹਨਾਂ ਤੇ ਜਿਹੜੀਆਂ ਕੰਡੀਸ਼ਨਾਂ ਲਾਈਆਂ ਗਈਆਂ ਉਹ ਵੀ ਉਹ ਵੀ ਕੰਡੀਸ਼ਨਾਂ ਤੋਂ ਰਹਿਤ ਉਹਨਾਂ ਨੂੰ ਪੂਰਾ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਪ੍ਰੈਸ ਨੂੰ ਜਾਂ ਆਮ ਸੰਗਠਨਾਂ ਵਿਚ ਚਰਨ ਦੀ ਇਜਾਜ਼ਤ ਹੋਣੀ ਚਾਹੀਦੀ ਆ ਇਸੇ ਕਰਕੇ ਅਮਰਤਪਾਲ ਦਾ ਵੀ ਅਸੀਂ ਕੇਸ ਲੱਗਾ ਹੋਇਆ ਹੁਣ ਉਹਦੇ ਮੈਨੂੰ ਕਰੈਕਟ ਜਾਣਕਾਰੀ ਨਹੀਂ ਕਿੰਨੀ ਤਰੀਕਿਆ ਸ਼ਾਇਦ ਉਮੀਦ ਹੈ ਕਿ ਉਹਨਾਂ ਨੂੰ ਵੀ ਇਸ ਵਿਹਾਰ ਤੇ ਵੀ ਰੀਲੀਫ ਮਿਲ ਸਕਦੀ ਹੈ ਅੱਛੇ ਜਿਹੜੇ ਅਮਰੀਕਾ ਤੋਂ ਪੰਜਾਬੀ ਇੱਥੇ ਭੇਜੇ ਗਏ ਨੇ ਤੁਸੀਂ ਕਿਸ ਤਰ੍ਹਾਂ ਦੀ ਚੀਜ਼ ਨੂੰ ਦੇਖਦੇ ਹੋ ਕਿ ਜਹਾਜ਼ ਪੰਜਾਬ ਚੁੱਤ ਗਿਆ ਅੰਬਰ ਸਿੱਖ ਚੁੱਤ ਗਿਆ ਇਹ ਜੀ ਮੇਰੇ ਖਿਆਲ ਹੈ ਕਿ ਸਾਡੇ ਬਹੁਤ ਵੱਡੀ ਤਰਾਸ ਦੀ ਹੈ ਪੰਜਾਬੀਆਂ ਦੀ ਬੜੀ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਸਾਨੂੰ ਆਪਣੀ ਧਰਤੀ ਛੱਡ ਕੇ ਦੂਜੇ ਮੁਲਕਾਂ 'ਚ ਠੱਕੇ ਖਾਣੇ ਪੈ ਰਹੇ ਤੇ ਜੋ ਸਾਡੇ ਉਹ ਬੱਚੇ ਜੋ ਗਏ ਆ 50-50 ਲੱਖ ਰੁਪਏ 70-70 ਲੱਖ ਛੇ-ਛੇ ਮਹੀਨੇ ਵਿਚਾਰੇ ਕਿੱਧਰ-ਕਿਧਰ ਦੀ ਪਹੁੰਚ ਕੇ ਉੱਥੇ ਬੜੀ ਮੁਸ਼ਕਲ ਨਾਲ ਪਹੁੰਚਿਆ ਤੇ ਉਹਨਾਂ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ ਐ ਸਿੱਧੇ ਸਰਕਾਰ ਦੀ ਜਾਂ ਸਾਡੇ ਜਿਹੜੀਆਂ ਜਿਹੜੇ ਸਰਕਾਰਾਂ ਰਹੀਆਂ ਇਹਨਾਂ ਨੇ ਇਹਨਾਂ ਨੂੰ ਕਸੂਰਵਾਰ ਸਮਝਦੇ ਐ ਇਹਨਾਂ ਨੇ ਹਾਲਾਤ ਹੀ ਇੱਥੇ ਪੈਦਾ ਕਰ ਦਿੱਤੇ ਇਹੋ ਜਿਹੇ ਕਿ ਇਹ ਮਜਬੂਰ ਨਾ ਸਾਨੂੰ ਆਪਣੇ ਘਰ ਬਰ ਛੱਡ ਕੇ ਆਪਣੇ ਆ ਉਹ ਵਿਦੇਸ਼ਾਂ ਚ ਰੋਲਣਾ ਪੈ ਰਿਆ ਤੇ ਅਸੀਂ ਤੇ ਅਮਰੀਕਾ ਗਵਰਨਮੈਂਟ ਨੂੰ ਵੀ ਇਹ ਅਪੀਲ ਕਰਾਂਗੇ ਕਿ ਤੁਸੀਂ ਇਹ ਇਹੋ ਜਿਹੇ ਮਾਮਲਿਆਂ ਤੇ ਦੁਬਾਰਾ ਗੌਰ ਕਰੋ ਤੇ ਇਦਾਂ ਉਹਨਾਂ ਨਾਲ ਤਕੇਸ਼ਾਈ ਨਾ ਹੋਵੇ ਤੇ ਬਾਕੀ ਅਸੀਂ ਉਹਨਾਂ ਕਿ ਜਿਹੜੇ ਉਹ ਬੰਦੇ ਵੀ ਵਾਪਸ ਆਏ ਆ ਉਹਨਾਂ ਨੂੰ ਸਰਕਾਰ ਨੂੰ ਉਹਨਾਂ ਦੇ ਰੋਜ਼ਗਾਰ ਦਾ ਪ੍ਰਬੰਧ ਕਰਨਾ ਚਾਹੀਦਾ ਉਹਨਾਂ ਨੂੰ ਉਹਨਾਂ ਨੇ ਬਹੁਤ ਸਭ ਕੁਝ ਆਪਣਾ ਵੇਚ-ਵਟ ਕੇ ਲਾ ਕੇ ਚਲੇ ਗਏ ਉਹਨਾਂ ਦੇ ਹੁਣ ਬਹੁਤ ਔਖੇ ਹਾਲਾਤ ਆ ਉਹ ਹੋ ਸਕਦਾ ਕਿ ਉਹਨਾਂ ਨੂੰ ਹੌਸਲਾ ਦੇਣ ਦੀ ਵੀ ਲੋੜ ਹੈ ਤੇ ਉਹਨਾਂ ਨੂੰ ਆਪਣਾ ਕੋਈ ਰੋਜਗਾਰ ਦਾ ਪ੍ਰਬੰਧ ਕਰਕੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਰਕਾਰ ਦੇ ਨਾਗਰਿਕ ਆ ਤੇ ਬਾਕੀ ਜੋ ਇੱਥੇ ਪੰਜਾਬ ਵਿਚ ਲਿਆਂਦਾ ਗਿਆ ਜਾਂ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਹਾਂ ਜੀ ਇਹ ਨਹੀਂ ਬਹੁਤ ਇਹ ਇਹ ਚੀਜ਼ ਹੈ ਕਿ ਉਹ ਇੱਕ ਕੋ ਕ੍ਰਿਮੀਨਲ ਨਹੀਂ ਸੀਗੇ ਉਹਨਾਂ ਨੇ ਕੋਈ ਇਹੋ ਜਿਹਾ ਕੋਈ ਗਰਾਹ ਨਹੀਂ ਕੀਤਾ ਕਿ ਜੋ ਉਹਨਾਂ ਨੇ ਇਹੋ ਜਿਹਾ ਵਿਹਾਰ ਕੀਤਾ ਜਾਣਾ ਚਾਹੀਦਾ ਇਹ ਤਾਂ ਸਾਡੀਆਂ ਸਰਕਾਰਾਂ ਨੂੰ ਵੀ ਨੋਟਿਸ ਲੈਣਾ ਚਾਹੀਦਾ ਉਹ ਇਸ ਗੱਲ ਦੇ ਉੱਪਰ ਬਾਕੀ ਜੋ ਉਹਨਾਂ ਨੂੰ ਇੱਥੇ ਇੱਥੇ ਲਿਆਉਣਾ ਲਿਆਂਦਾ ਗਿਆ ਮੇਰਾ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਨੂੰ ਵੀ ਉਹ ਜਿੱਥੇ ਦੇ ਕੋਈ ਜ਼ਿਆਦਾ ਬੰਦੇ ਸੀ ਉੱਥੇ ਹੀ ਉਹਨਾਂ ਨੂੰ ਤਾਰਨਾ ਚਾਹੀਦਾ ਜਿਸ ਸੈਂਟਰ ਸਰਕਾਰ ਦੀ ਹੋਰ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਹਰ ਜਗ੍ਹਾ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਠੀਕ ਨਹੀਂ ਗੱਲ ਤੇ ਸਾਡੀਆਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਉਹਨਾਂ ਨਾਲ ਪੂਰਨ ਹਮਦਰਦੀ ਹੈ ਜਿਹੜੇ ਆਏ ਲੋਕ ਤੇ ਅਸੀਂ ਉਹਨਾਂ ਨੂੰ ਸਰਕਾਰ ਦੇ ਗਾਲੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਰੁਜ਼ਗਾਰ ਦਾ ਉਹਨਾਂ ਦੇ ਪ੍ਰਬੰਧ ਕੀਤਾ ਜਾਣਾ ਚਾਹੀਦਾ ਖਡੂਰ ਸਾਹਿਬ ਦਾ ਕੰਮ ਕਿਸ ਤਰ੍ਹਾਂ ਹੋ ਰਿਹਾ ਹੈ ਜੀ ਕੋਈ ਕੋਈ ਉਹ ਕੰਮ ਨਹੀਂ ਹੋ ਰਿਹਾ ਅਸੀਂ ਇਹ ਠੀਕ ਹੈ ਕਿ ਲੋਕਾਂ ਵਿਚਰ ਰਹੇ ਆ ਲੋਕਾਂ ਦੇ ਦੁੱਖ ਸੁੱਖ ਚ ਭਾਈਵਾਲ ਬ ਉਹਨਾਂ ਦੇ ਐਮਪੀ ਦੇ ਤੌਰ ਤੇ ਨਾ ਤੇ ਉਹਨਾਂ ਦੇ ਕੋ ਫੰਡ ਦੇ ਜਾਂ ਕੋਈ ਵੀ ਕਿਸ ਚੀਜ਼ ਕੋਈ ਅਜੇ ਤੱਕ 1 ਰੁਪਿਆ ਦਾ ਵੀ ਉਹ ਸਰੂਰ ਸਾਹਿਬ ਦੇ ਹਲਕੇ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ ਇਹ ਉਹਨਾਂ ਲੋਕਾਂ ਨਾਲ ਬਹੁਤ ਵੱਡਾ ਧੰਕਾ ਜੀ ਅਕਾਲੀ ਦਲ ਇੱਕ ਇਲੈਕਸ਼ਨ ਦੀ ਪਾਰਟੀ ਹੈ ਉਹ ਤੋਂ ਅਕਾਲੀ ਦਲ ਅੰਮ੍ਰਿਤ ਸਰ ਹੁਣ ਟਾਡੀ ਆ ਗਈ ਵਾਰਿਸ ਪੰਜਾਬ ਦੀ ਅਕਾਲੀ ਰੱਖ ਤੁਹਾਨੂੰ ਲੱਗਦਾ ਨਹੀਂ ਕਿ ਸਿੱਖ ਵੋਟਾਂ ਤੇ ਹੀ ਇਹ ਵਟਵਾਰਾ ਹੋ ਰਿਹਾ ਹੈ ਜੇ ਅਗਰ ਵੋਟ ਮੰਡੇ ਜਾਣਗੇ ਤੁਸੀਂ ਕੁਝ ਲੈ ਜਾਓ ਕੁਝ ਹੋ ਲੈ ਜਾਣੇ ਕੁਝ ਹੋ ਲੈ ਜਾਣੇ ਇਕੱਠੇ ਇੱਕ ਪਲੇਟਫਾਰਮ ਤੇ ਜੇ ਹੋ ਨਹੀਂ ਸਕਦਾ ਤਾਂ ਕੋਈ ਯੋਜਨਾ ਆਵੇ ਸਾਰੇ ਇਕੱਠੇ ਕਰਨੀ ਨਹੀਂ ਅਸੀਂ ਤੇ ਇਹ ਸਾਡੀ ਮੇਰੇ ਖਾ ਦਾ ਬਹੁਤ ਵੱਡੀ ਬਦਕਿਸਮਤੀ ਆ ਕਿ ਅਕਾਲੀ ਦਲ ਨੂੰ ਬਹੁਤ ਲੰਮਾ ਸਮਾਂ ਹੋ ਗਿਆ ਵਿਚਰਦੇ ਰੋ ਅਕਾਲੀ ਦਲ ਦਾ ਇਤਿਹਾਸ ਵੀ ਬੜਾ ਸ਼ਾਨਾਮਈ ਸੀਗਾ ਉਹਨਾਂ ਨੇ ਬੜੀਆਂ ਲੜਾਈਆਂ ਲੜੀਆਂ ਪੰਜਾਬ ਦੀ ਖਾਤਰ ਪਰ ਕੁਝ ਟਾਈਮ ਤੋਂ ਜਦੋਂ ਉਹਨਾਂ ਨੇ ਆਪਣੇ ਸਨਾਤਨ ਤੋਂ ਥਿੜਕ ਗਿਆ ਤੇ ਉਹਦੇ ਹਾਲਾਤ ਜੋ ਪੰਜਾਬ ਦੇ ਵੀ ਉਹਨਾਂ ਨੇ ਬੜੇ ਬਦਤਰ ਕਰ ਦਿੱਤੇ ਤੇ ਇਹ ਅਕਾਲੀ ਦਲ ਵੀ ਖਤਮ ਹੋ ਗਿਆ ਇਸ ਕਰਕੇ ਹੁਣ ਇਹ ਮਜਬੂਰੀ ਬਣ ਗਈ ਹੈ ਕਿ ਦਮਾਂ ਅਕਾਲੀ ਦਲ ਬਣਾਉਣ ਦੀ ਤੇ ਨਹੀਂ ਤੇ ਜੇ ਉਹ ਸਹੀ ਤਰੀਕੇ ਨਾਲ ਕਰਦੇ ਹੁੰਦੇ ਤੇ ਮੇਰਾ ਖਿਆਲ ਹੈ ਕਿ ਨਾ ਤੇ ਪੰਜਾਬ ਚ ਇਹੋ ਜੇ ਆ ਜੋ ਆਪਾਂ ਹੁਣ ਗੱਲ ਡਿਸਕਸ ਕਰਕੇ ਅੱਥੇ ਆ ਕਿ ਸਾਡੇ ਪੰਜਾਬੀਆਂ ਨੂੰ ਬਾਹਰ ਧੱਕੇ ਖਾਣੇ ਪੈਂਦੇ ਜਾਂ ਸਾਡਾ ਧਰਮ ਪਰਿਵਰਤਨ ਹੁੰਦਾ ਜਾਂ ਸਾਡੀ ਨੌਜਵਾਨੀ ਨਸ਼ੇ ਚ ਇਹ ਜੇ ਹਾਲਾਤ ਬਣੇ ਪਏ ਇਦਾਂ ਦੇ ਨਾ ਹੁੰਦੇ ਜੇ ਸਾਡੇ ਲੀਡਰਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਸਮਝਦੇ ਬਡਲਾ ਸਾਹਿਬ ਵੀ ਕਾਲੀ ਦਲ ਇੱਕ ਦਿੱਤਾ ਉਹਨਾਂ ਨੇ ਕਿ ਅਸੀਂ ਵੀ ਬਣਾ ਸਕਦੇ ਬਡਲਾ ਸਾਹਿਬ ਅਗਰ ਤੁਹਾਡੇ ਨਾਲ ਰਲ ਜਾਣੇ ਕਿ ਛੋਣ ਨਾਲ ਪੰਥਕ ਨਾ ਨਰਾਂ ਜਣ ਨਹੀਂ ਉਹ ਕਿ ਨਮਾ ਕਾਲੀ ਦਲ ਬੁਲਾ ਲੈ ਨਹੀਂ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਕਿ ਆਪਾਂ ਨੂੰ ਪੰਜਾਬ ਨੂੰ ਪੰਥ ਨੂੰ ਬਚਾਉਣ ਵਾਸਤੇ ਸਾਰੇ ਅਕਾਲੀ ਦਲਾਂ ਨੂੰ ਬਾਕੀ ਹੋਰ ਵੀ ਜਿਹੜੀਆਂ ਆ ਪਿਆ ਧਰਾਂ ਨੂੰ ਸੜੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਦੂਜਿਆਂ ਸਾਰਿਆਂ ਨੂੰ ਰਲ ਕੇ ਇਕੱਠੇ ਚੱਲਣਾ ਚਾਹੀਦਾ ਅਸੀਂ ਸਾਰਿਆਂ ਦੇ ਗਾੜੀ ਇਹ ਅਪੀਲ ਵੀ ਕਰਦੇ ਆ ਕਿ ਆਪਾਂ ਸਾਰੇ ਜਣੇ ਜੋ ਬੜੇ ਸੰਕਟ ਸਾਡੇ ਪੰਜਾਬ ਦੇ ਉੱਪਰ ਪੰਥ ਦੇ ਉੱਪਰ ਬਹੁਤ ਵੱਡੇ ਆ ਇਸ ਕਰਕੇ ਆਪਾਂ ਸਾਰਿਆਂ ਰਲ ਕੇ ਚੱਲਣ ਦੀ ਲੋੜ ਐਸਜੀਪੀਸੀ ਸੁਰਤ ਪਾਰਟਿਸਪੇਟ ਕਰੂਗੀ ਤੁਹਾਡੀ ਪਾਰਟੀ ਹਾਂਜੀ ਹਾਂਜੀ ਅਸੀਂ ਸਾਰਿਆਂ ਆਪਣੇ ਆ ਹਮਖਿਆਲੀ ਧਰਾਂ ਨਾਲ ਮਿਲ ਜੁੜ ਵੀ ਇੱਕ ਸਾਡਾ ਬਹੁਤ ਵੱਡਾ ਸਰਮੌਰ ਅਧਾਰਾ ਵਾ ਤੇ ਉਹ ਉਹਦਾ ਉਹਦਾ ਫੇਲੀਅਰ ਨਹੀਂ ਸਾਡੇ ਜਿਹੜਾ ਪੰਜਾਬ ਚ ਧਰਮ ਪਰਿਵਰਤਨ ਦਾ ਹੈ ਜਾਂ ਨਸ਼ਿਆਂ ਦਾ ਮਾਮਲਾ ਆ ਰਿਹਾ ਜੋ ਉਹ ਉੱਥੇ ਵੀ ਸਾਡੀ ਜਿਹੜੇ ਇੱਕ ਪਰਿਵਾਰ ਦੇ ਤਹਿਤ ਹੀ ਸਾਰਾ ਕੁਝ ਚੱਲਦਾ ਰਿਹਾ ਤੇ ਇਹਦੇ ਕਰਕੇ ਉਹ ਅਕਾਲੀ ਦਲ ਵੀ ਖਤਮ ਹੋ ਗਿਆ ਸਰਮਣੀ ਕਮੇਟੀ ਦੀ ਵੀ ਜਿਹੜੀ ਵਿਸ਼ਵਾਸਯੋਗਤਾ ਸੀ ਉੱਥੇ ਵੀ ਬਹੁਤ ਵੱਡਾ ਪ੍ਰਸ਼ਨ ਚੱਲਣ ਲੱਗਾ ਜੋ ਹੁਣ ਅਕਾਲ ਤਖਤ ਦੇ ਜਥੇਦਾਰ ਨੂੰ ਜਿਸ ਤਰੀਕੇ ਨਾਲ ਕੀਤਾ ਗਿਆ ਇਹ ਵੀ ਸਾਰਾ ਮੇਰੇ ਖਿਆਲ ਅਕਿ ਇਹ ਜੇ ਉੱਥੇ ਸਿਰਦ ਬੰਦੇ ਬੈਠੇ ਹੁੰਦੇ ਤੇ ਇਦਾਂ ਦੇ ਹਾਲਾਤ ਨਹੀਂ